ਮੋਦੀ ਸਾਹਿਬ ਨੇ ਅੱਧੀ ਰਾਤ ਕਰੰਸੀ ਬਦਲਣ ਦੀ ਗੱਲ ਕਹੀ। ਦੇਸ਼ ਦੇ ਜਿੰਨੇ ਵੱਡੇ ਵੱਡੇ ਧਨਾਢ ਸੀ, ਉਹਨਾਂ ਦਾ ਕਾਲਾ ਧਨ ਚਿੱਟਾ ਹੋ ਗਿਆ। ਫਿਰ ਇਹਨਾਂ ਨੇ ਜੀ ਐਸ ਟੀ ਲਗਾਈ, ਉਸ ਦੇ ਵਿੱਚ ਵੀ ਲੋਕਾਂ ਲਈ ਕਈ ਪਰੇਸ਼ਾਨੀਆਂ ਖੜੀਆਂ ਹੋ ਗਈਆਂ। ਮਜ਼ਦੂਰਾਂ ਨੇ ਸ਼ਹਿਰ ਸ਼ਹਿਰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੇ ਮਰਨਾ ਹੀ ਆ ਤੇ ਆਪਣੇ ਪਿੰਡ ਜਾ ਕੇ ਮਰਾਂਗੇ। ਸੜਕਾਂ ਤੇ ਮਜ਼ਦੂਰਾਂ ਨੂੰ ਪੁਲਿਸ ਨੇ ਡਾਂਗਾਂ ਨਾਲ ਕੁੱਟਿਆ। ਇੱਕ ਲੜਕੀ ਆਪਣੇ ਪਿਓ ਨੂੰ ਸਾਈਕਲ ਤੇ ਬਿਠਾ ਕੇ ਬਾਰਾਂ ਸੌ ਕਿਲੋਮੀਟਰ ਤੱਕ ਲੈ ਕੇ ਗਈ। ਜੇ ਮੋਦੀ ਗੁਜਰਾਤ ਮੋਦੀ ਸਰਕਾਰ ਨੂੰ ਪੁੱਛਿਆ ਜਾਵੇ ਕਿ ਮਜ਼ਦੂਰ ਪਿੰਡਾਂ 'ਚ ਜਾਣ ਨਾਲ ਕਰੋਨਾ ਫੈਲਦਾ, ਤਾਂ ਤਿੰਨ ਲੱਖ ਲੋਕਾਂ ਦਾ ਕਰੋਨਾ ਕਿੱਥੇ ਗਿਆ? ਕਰੋਨਾ ਨਾਲ ਮਰੇ ਲੋਕਾਂ ਦੀਆਂ ਲਾਸ਼ਾਂ ਗੰਗਾ ਨਦੀ ਵਿੱਚ ਤੈਰਦੀਆਂ ਦੇਖੀਆਂ ਗਈਆਂ। ਜਦੋਂ ਸਰਕਾਰ ਨੂੰ ਇਹਨਾਂ ਲਾਸ਼ਾਂ ਬਾਰੇ ਸਵਾਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਇਹ ਲੋਕ ਜਲ ਸਮਾਧੀ ਲੈਂਦੇ ਹਨ। ਹਿੰਦੁਸਤਾਨ ਨੇ ਆਪਣੀ ਵੈਕਸੀਨ ਤਿਆਰ ਕਰ ਲਈ, ਪਰ ਲੋਕਾਂ ਕੋਲ ਪਹੁੰਚਾਉਣ ਲਈ ਦੇਰੀ ਇਸ ਕਰਕੇ ਹੋ ਗਈ ਕਿ ਮੋਦੀ ਸਾਹਿਬ ਜੀ ਹਰ ਸ਼ੀਸ਼ੀ ਤੇ ਫੋਟੋ ਲਾਉਣ ਲਈ ਉਹਨਾਂ ਨੂੰ ਬਹੁਤ ਸਮਾਂ ਲੱਗਿਆ। ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਅੱਜ ਹਰਨੇਕ ਸਿੰਘ ਘੜੂਆਂ ਦਾ ਲਿਖਿਆ ਲੇਖ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਦਿੱਲੀ ਤਖ਼ਤ ਦੇ ਦੋ ਰੰਗੀਲੇ। ਦਿੱਲੀ ਦੇ ਤਖ਼ਤ ਤੇ ਮੁਹੰਮਦ ਸ਼ਾਹ ਰੰਗੀਲਾ ਸਤਾਰਾਂ ਸੌ ਉੱਨੀ ਈਸਵੀ ਵਿੱਚ ਬੈਠਿਆ ਸੀ। ਇਸ ਨੇ ਸਤਾਰਾਂ ਸੌ ਅਠਤਾਲੀ ਤੀਕ ਰਾਜ ਕੀਤਾ। ਇਹ ਬਹਾਦਰ ਸ਼ਾਹ ਪਹਿਲੇ ਦਾ ਪੋਤਾ ਸੀ ਤੇ ਇਹਦਾ ਪੂਰਾ ਨਾਮ ਮਿਰਜ਼ਾ ਨਾਸਰ ਉਦੀਨ ਮੁਹੰਮਦ ਸ਼ਾਹ ਰੌਸ਼ਨ ਅਖਤਰ ਸੀ। ਇਹ ਸਾਰਪਾਸਾ ਖੇਡਣ ਦਾ ਬੜਾ ਸ਼ੌਕੀਨ ਸੀ। ਸਾਰਾ ਦਿਨ ਆਪਣੇ ਦਰਬਾਰੀਆਂ ਨਾਲ ਸਾਰਪਾਸਾ ਖੇਡਦਾ ਰਹਿੰਦਾ। ਇਸ ਦੀਆਂ ਕਈ ਲੜਾਈਆਂ ਵੀ ਵਿਰੋਧੀਆਂ ਨਾਲ ਹੋਈਆਂ ਸਨ, ਜਿਸ ਵਿੱਚ ਮਰਹੱਟਿਆਂ ਨਾਲ ਲੜਾਈ ਮਸ਼ਹੂਰ ਹੈ। ਸਤਾਰਾਂ ਸੌ ਉਨਤਾਲੀ ਵਿੱਚ ਨਾਦਰ ਸ਼ਾਹ ਨੇ ਦਿੱਲੀ ਤੇ ਹਮਲਾ ਕੀਤਾ। ਉਹ ਮਾਰੋ ਮਾਰ ਕਰਦਾ ਆ ਰਿਹਾ ਸੀ। ਪਹਿਰੇਦਾਰਾਂ ਨੇ ਦੱਸਿਆ ਕਿ ਸੂਹੀਆ ਖਬਰ ਲੈ ਕੇ ਆਏ ਨੇ ਕਿ ਨਾਦਰ ਸ਼ਾਹ ਪਾਣੀਪਤ ਟੱਪ ਆਇਆ ਹੈ। ਮੁਹੰਮਦ ਸ਼ਾਹ ਰੰਗੀਲੇ ਨੇ ਜਵਾਬ ਦਿੱਤਾ, ਦਿੱਲੀ ਦੂਰ ਅਸਤ। ਸੂਹੀਆ ਫਿਰ ਆਇਆ ਤੇ ਕਿਹਾ, ਨਾਦਰ ਸ਼ਾਹ ਧੌਲਾ ਕੂਆ ਵੀ ਟੱਪ ਆਇਆ ਹੈ। ਉਹ ਕਹਿੰਦਾ, ਤੁਸੀਂ ਚਿੰਤਾ ਕਾਹਦੀ ਕਰਦੇ ਹੋ? ਰੰਗੀਲੇ ਨੇ ਕਿਹਾ। ਸੂਹੀਏ ਨੇ ਫਿਰ ਕਿਹਾ, ਨਾਦਰ ਸ਼ਾਹ ਤੇ ਕਿਲ੍ਹੇ ਦੀਆਂ ਬਰੂਹਾਂ ਤੇ ਪਹੁੰਚ ਗਿਆ ਹੈ। ਤੇ ਬਹਾਦਰ ਸ਼ਾਹ ਰੰਗੀਲੇ ਨੇ ਫਿਰ ਕਿਹਾ, ਪਿਛਲੇ ਦਰਵਾਜ਼ੇ ਚੋਂ ਭੱਜੋ, ਕਿਸੇ ਸੁੰਨਮਸਾਨ ਜਗ੍ਹਾ ਤੇ ਜਾ ਕੇ ਸਾਰ ਪਾਸਾ ਖੇਡਦੇ ਹਾਂ। ਅੱਜ ਫੇਰ ਦਿੱਲੀ ਦੇ ਤਖਤ ਤੇ ਦੂਸਰਾ ਰੰਗੀਲਾ ਬੈਠਾ ਹੋਇਆ ਹੈ। ਉਸਨੇ ਦੋਨੇ ਪੈਰ ਜੋੜ ਕੇ ਲਪੋਟ ਲਪੋਟ ਸੰਖੀ ਝੂਠ ਬੋਲਿਆ ਹੈ। ਇੱਕ ਬੰਦਾ ਕਿਸੇ ਫਕੀਰ ਦੀ ਸੇਵਾ ਕਰਦਾ ਹੁੰਦਾ ਸੀ। ਉਸ ਫਕੀਰ ਨੇ ਖੁਸ਼ ਹੋ ਕੇ ਕਿਹਾ ਕਿ ਫਲਾਣੀ ਜਗ੍ਹਾ ਤੇ ਇੱਕ ਸੰਖ ਪਿਆ ਹੈ, ਤੂੰ ਹੱਥ ਜੋੜ ਕੇ ਕਹੀਂ ਕਿ ਸੰਖ ਮਹਾਰਾਜ, ਤੇ ਮੈਨੂੰ ਜਿਹੜੀ ਚੀਜ਼ ਲੋੜੀਂਦੀ ਹੈ ਉਹ ਮੈਨੂੰ ਦੇ ਦਿਓ, ਤੇ ਉਹ ਤੈਨੂੰ ਉਸੇ ਵੇਲੇ ਉਹ ਚੀਜ਼ ਦੇ ਦੇਗਾ। ਇਹ ਗੱਲ ਠੀਕ ਸਾਬਤ ਹੋਈ। ਉਹ ਜੋ ਵੀ ਸੰਖ ਮਹਾਰਾਜ ਤੋਂ ਮੰਗਦਾ ਉਹਨੂੰ ਮਿਲ ਜਾਂਦਾ। ਉਸ ਦੀ ਜ਼ਿੰਦਗੀ ਬੜੀ ਖੁਸ਼ੀਆਂ ਭਰੀ ਹੋ ਗਈ। ਕਿਸੇ ਗੁਆਂਢੀ ਨੂੰ ਉਹ ਆਪਣੀ ਸਾਰੀ ਗੱਲ ਦੱਸ ਬੈਠਾ। ਗੁਆਂਢੀ ਨੇ ਉਹ ਸੰਖ ਚੁੱਕ ਕੇ ਉਹਦੀ ਥਾਂ ਤੇ ਇੱਕ ਹੋਰ ਸੰਖ ਰੱਖ ਦਿੱਤਾ।
ਜਦੋਂ ਉਹ ਇਨਸਾਨ ਫਿਰ ਸੰਖ ਕੋਲ ਗਿਆ, ਹੱਥ ਜੋੜ ਕੇ ਕਿਹਾ, ਸੰਖ ਮਹਾਰਾਜ ਜੀ, ਮੈਨੂੰ ਸੌ ਰੁਪਈਏ ਚਾਹੀਦੇ ਹਨ। ਤਾਂ ਸੰਖ ਨੇ ਕਿਹਾ, ਸੌ ਦਾ ਕੀ ਲੈਣਾ, ਤੂੰ ਦੋ ਸੌ ਲੈ। ਉਸ ਵਿਅਕਤੀ ਨੇ ਕਿਹਾ, ਜੀ ਚਲੋ ਦੋ ਸੌ ਹੀ ਦੇ ਦਿਓ। ਤੇ ਜਦੋਂ ਫਿਰ ਕਿਹਾ ਸੰਖ ਨੇ, ਦੋ ਸੌ ਦੋ ਸੌ ਦਾ ਕੀ, ਤੂੰ ਚਾਰ ਸੌ ਲੈ। ਤੇ ਜਦੋਂ ਉਹਨੇ ਕਿਹਾ ਕਿ ਲਿਆਓ ਚਾਰ ਸੌ ਹੀ ਦੇ ਦਿਓ, ਤੇ ਸੰਖ ਮਹਾਰਾਜ ਕਹਿਣ ਲੱਗਿਆ, ਚਾਰ ਸੌ ਦਾ ਕੀ ਲੈਣਾ, ਅੱਠ ਸੌ ਲੈ ਲਾ। ਉਹ ਵਿਅਕਤੀ ਹੱਥ ਜੋੜ ਕੇ ਕਿਹਾ, ਸੰਖ ਮਹਾਰਾਜ ਜੀ, ਤੁਹਾਨੂੰ ਕੀ ਹੋ ਗਿਆ ਹੈ? ਅੱਗੋਂ ਸੰਖ ਬੋਲਿਆ, ਮੈਂ ਲਪੌਟ ਸੰਖ ਹਾਂ, ਮੈਂ ਕੁਝ ਵੀ ਦਿੰਦਾ ਨਹੀਂ ਹੁੰਦਾ, ਬਸ ਬੰਦੇ ਨੂੰ ਖੁਸ਼ ਕਰਦਾ ਹਾਂ। ਅੱਜ ਕੱਲ੍ਹ ਉਹ ਸੰਖ ਨਰਿੰਦਰ ਦਮੋਦਰ ਦਾਸ ਮੋਦੀ ਜੀ ਦੇ ਅੰਦਰ ਵੜ ਗਿਆ ਹੈ। ਜਿਹੜਾ ਬਜ਼ੁਰਗ ਉੱਥੇ ਸੌ ਰੁਪਈਆ ਮਹੀਨੇ ਫੀਸ ਤੇ ਪਰਚੀਆਂ ਕੱਟਦਾ ਸੀ, ਮੈਂ ਉਸ ਕੋਲ ਸੌ ਰੁਪਈਏ ਦੀ ਪਰਚੀ ਕਟਾਉਣ ਲਈ ਬਹਿ ਗਿਆ। ਬਾਬਾ ਇੱਕ ਹਿੰਦੂ ਸੀ। ਮੈਂ ਉਹਦੇ ਕੋਲ ਮੋਦੀ ਦੀ ਤਾਰੀਫ ਕਰਨੀ ਸ਼ੁਰੂ ਕੀਤੀ। ਠੀਕ ਹੈ, ਉਹਦੀ ਲੰਮੀ ਹੇਕ ਤੋਂ ਮੈਨੂੰ ਥੋੜਾ ਜਿਹਾ ਸ਼ੱਕ ਪਿਆ। ਮੈਂ ਫਿਰ ਮੁੜ ਕੇ ਪੁੱਛਿਆ, ਬਾਬਾ ਜੀ ਕਿਆ ਗੱਲ? ਬਾਬੇ ਨੇ ਕਿਹਾ, ਮੋਦੀ ਸਾਹਿਬ ਬੜੀ ਗਿਣਤੀ ਵਿੱਚ ਲੋਕਾਂ ਨੂੰ ਨਾਲ ਲੈ ਕੇ ਜਾਂਦੇ ਆ, ਉਹਨਾਂ ਨੂੰ ਮੂਹਰਲੀ ਲਾਈਨ 'ਚ ਬਿਠਾ ਦਿੰਦੇ ਆ ਤੇ ਫਿਰ ਉਹ ਜ਼ੋਰ-ਜ਼ੋਰ ਨਾਲ ਮੋਦੀ ਮੋਦੀ ਕਰਦੇ ਹਨ। ਉਸ ਬਾਬੇ ਦੀਆਂ ਗੱਲਾਂ ਸੁਣ ਕੇ ਮੈਂ ਖਿਲਖਿਲਾ ਕੇ ਹੱਸਿਆ। ਅੱਠ ਦਸ ਮਹੀਨੇ ਦਾ ਮੋਦੀ ਦਾ ਠੀਕ ਠਾਕ ਕੰਮ ਚੱਲਦਾ ਰਿਹਾ। ਇਸ ਤੋਂ ਬਾਅਦ ਮੋਦੀ ਸਾਹਿਬ ਜੋ ਵੀ ਛਿੱਕਾ ਮਾਰਦੇ, ਉਹ ਫੜਿਆ ਜਾਂਦਾ। ਮੋਦੀ ਸਾਹਿਬ ਨੇ ਅੱਧੀ ਰਾਤ ਕਰੰਸੀ ਬਦਲਣ ਦੀ ਗੱਲ ਕਹੀ। ਦੇਸ਼ ਦੇ ਜਿੰਨੇ ਵੱਡੇ ਵੱਡੇ ਧਨਾਢ ਸੀ, ਉਹਨਾਂ ਦਾ ਕਾਲਾ ਧਨ ਚਿੱਟਾ ਹੋ ਗਿਆ। ਫਿਰ ਇਹਨਾਂ ਨੇ ਜੀ ਐਸ ਟੀ ਲਗਾਈ, ਉਸ ਦੇ ਵਿੱਚ ਵੀ ਲੋਕਾਂ ਲਈ ਕਈ ਪਰੇਸ਼ਾਨੀਆਂ ਖੜੀਆਂ ਹੋ ਗਈਆਂ। ਅਚਾਨਕ ਪੂਰੇ ਦਾ ਪੂਰਾ ਦੇਸ਼ ਕਰੋਨਾ ਦੀ ਬਿਮਾਰੀ ਦੀ ਲਪੇਟ 'ਚ ਆ ਗਿਆ। ਮੋਦੀ ਸਾਹਿਬ ਨੇ ਕਿਹਾ, ਜਹਾਂ ਖੜੇ ਹੋ ਵਹੀਂ ਬੈਠ ਜਾਓ। ਜੋ ਮਜ਼ਦੂਰ ਸਵੇਰੇ ਮਜ਼ਦੂਰੀ ਕਰਕੇ ਸ਼ਾਮ ਨੂੰ ਆਟਾ ਖਰੀਦਦਾ ਸੀ, ਉਹਨੂੰ ਸਮਝ ਨਾ ਆਵੇ ਕਿ ਹੁਣ ਮੈਂ ਕੀ ਕਰਾਂ ਤੇ ਕੀ ਕਰਾਂ ਤੇ ਕੀ ਨਾ ਕਰਾਂ। ਲੋਕਾਂ ਵਿੱਚ ਬੜੀ ਬੇਚੈਨੀ ਫੈਲ ਗਈ। ਪਹਿਲਾਂ ਇੱਕ ਹਫ਼ਤੇ ਲਈ ਲੋਕਡਾਊਨ ਲਾਇਆ, ਫਿਰ ਵਧਾ ਕੇ ਦੋ ਹਫ਼ਤਿਆਂ ਲਈ ਕਰ ਦਿੱਤਾ। ਮਜ਼ਦੂਰਾਂ ਨੇ ਸ਼ਹਿਰ ਸ਼ਹਿਰ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੇ ਮਰਨਾ ਹੀ ਆ ਤੇ ਆਪਣੇ ਪਿੰਡ ਜਾ ਕੇ ਮਰਾਂਗੇ। ਸੜਕਾਂ ਤੇ ਮਜ਼ਦੂਰਾਂ ਨੂੰ ਪੁਲਿਸ ਨੇ ਡਾਂਗਾਂ ਨਾਲ ਕੁੱਟਿਆ। ਇੱਕ ਲੜਕੀ ਆਪਣੇ ਪਿਓ ਨੂੰ ਸਾਈਕਲ ਤੇ ਬਿਠਾ ਕੇ ਬਾਰਾਂ ਸੌ ਕਿਲੋਮੀਟਰ ਤੱਕ ਲੈ ਕੇ ਗਈ। ਕੁਝ ਮਜ਼ਦੂਰ ਰਾਤਾਂ ਨੂੰ ਰੇਲਵੇ ਪਟੜੀ ਦੇ ਨਾਲ-ਨਾਲ ਤੁਰਦੇ ਰਹਿੰਦੇ। ਜੇ ਸਰਕਾਰ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਕੁਝ ਕਰ ਕਿਉਂ ਨਹੀਂ ਰਹੇ, ਉਹਨਾਂ ਨੂੰ ਜਾਣ ਕਿਉਂ ਨਹੀਂ ਦਿੰਦੇ, ਤਾਂ ਉਹ ਕਹਿੰਦੇ ਕਿ ਪਿੰਡਾਂ 'ਚ ਜਾ ਕੇ ਕਰੋਨਾ ਫੈਲਾ ਦੇਣਗੇ। ਕੁਝ ਦਿਨਾਂ ਬਾਅਦ ਗੁਜਰਾਤ ਵਿੱਚ ਤਿੰਨ ਲੱਖ ਬੰਦਾ ਇਕੱਠਾ ਹੋ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬੁਲਾਇਆ ਸੀਗਾ, ਉੱਥੇ ਆਇਆ। ਜੇ ਮੋਦੀ ਗੁਜਰਾਤ ਮੋਦੀ ਸਰਕਾਰ ਨੂੰ ਪੁੱਛਿਆ ਜਾਵੇ ਕਿ ਮਜ਼ਦੂਰ ਪਿੰਡਾਂ 'ਚ ਜਾਣ ਨਾਲ ਕਰੋਨਾ ਫੈਲਦਾ, ਤਾਂ ਤਿੰਨ ਲੱਖ ਲੋਕਾਂ ਦਾ ਕਰੋਨਾ ਕਿੱਥੇ ਗਿਆ? ਕਰੋਨਾ ਨਾਲ ਮਰੇ ਲੋਕਾਂ ਦੀਆਂ ਲਾਸ਼ਾਂ ਗੰਗਾ ਨਦੀ ਵਿੱਚ ਤੈਰਦੀਆਂ ਦੇਖੀਆਂ ਗਈਆਂ। ਜਦੋਂ ਸਰਕਾਰ ਨੂੰ ਇਹਨਾਂ ਲਾਸ਼ਾਂ ਬਾਰੇ ਸਵਾਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਇਹ ਲੋਕ ਜਲ ਸਮਾਧੀ ਲੈਂਦੇ ਹਨ। ਇਹ ਗੱਲ ਸਮਝ ਹੀ ਨਹੀਂ ਆਉਂਦੀ ਕਿ ਅੱਜ ਕੱਲ੍ਹ ਇੱਕ ਵੀ ਲਾਸ਼ ਗੰਗਾ ਵਿੱਚ ਨਹੀਂ ਮਿਲਦੀ, ਉਹ ਜਲ ਸਮਾਧੀ ਲੈਣ ਵਾਲੇ ਹੁਣ ਕਿੱਥੇ ਗਏ?
ਪੂਰੇ ਦੇਸ਼ ਦੇ ਗੁਰੂ ਘਰਾਂ ਵਿੱਚ ਲੰਗਰ ਖੁੱਲ੍ਹ ਗਏ। ਉੱਥੇ ਆ ਕੇ ਗਰੀਬ ਗੁਰਬਾ ਗੁਰਬਾ ਲੰਗਰ ਛਕਦਾ। ਇੱਥੋਂ ਤੱਕ ਕਿ ਲੋੜਵੰਦ ਲੋਕਾਂ ਲਈ ਆਕਸੀਜਨ ਗੈਸ ਦੇ ਸਿਲੰਡਰ ਦਾ ਵੀ ਲੰਗਰ ਲਾਉਣ ਲੱਗ ਪਏ। ਹਿੰਦੁਸਤਾਨ ਨੇ ਆਪਣੀ ਵੈਕਸੀਨ ਤਿਆਰ ਕਰ ਲਈ, ਪਰ ਲੋਕਾਂ ਕੋਲ ਪਹੁੰਚਾਉਣ ਲਈ ਦੇਰੀ ਇਸ ਕਰਕੇ ਹੋ ਗਈ ਕਿ ਮੋਦੀ ਸਾਹਿਬ ਜੀ ਹਰ ਸ਼ੀਸ਼ੀ ਤੇ ਫੋਟੋ ਲਾਉਣ ਲਈ ਉਹਨਾਂ ਨੂੰ ਬਹੁਤ ਸਮਾਂ ਲੱਗਿਆ। ਮੋਦੀ ਸਾਹਿਬ ਦਾ ਸਟੈਂਡ ਸਾਈਕਲ ਦੇ ਸਟੈਂਡ ਨਾਲੋਂ ਵੀ ਕਮਜ਼ੋਰ ਹੈ। ਮੋਦੀ ਸਾਹਿਬ ਬੰਬੇ ਬੋਲ ਕੇ ਆਏ ਸੀ ਕਿ ਅਜੀਤ ਪਵਾਰ ਨੇ ਸੱਤਰ ਹਜ਼ਾਰ ਕਰੋੜ ਦਾ ਘਟਲਾ ਘਪਲਾ ਕੀਤਾ ਹੈ ਤੇ ਬਸ ਹੁਣ ਚੱਕੀ ਪੀਸਿੰਗ, ਚੱਕੀ ਪੀਸਿੰਗ। ਪਰ ਕੁਝ ਦਿਨਾਂ ਬਾਅਦ ਅਜੀਤ ਪਵਾਰ ਨੂੰ ਬੀਜੇਪੀ ਦੀ ਸਰਕਾਰ ਵਿੱਚ ਡਿਪਟੀ ਮੁੱਖ ਮੰਤਰੀ ਲੈ ਲਿਆ। ਮੋਦੀ ਸਾਹਿਬ ਪਾਕਿਸਤਾਨ ਨੂੰ ਦਮਗਜੇ ਮਾਰਦੇ ਰਹਿੰਦੇ ਹਨ। ਇਹ ਦੇਖ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਮੋਦੀ ਸਾਹਿਬ ਬਿਨਾਂ ਵੀਜ਼ੇ ਤੋਂ ਪਾਕਿਸਤਾਨ ਵੀ ਪਹੁੰਚ ਗਏ। ਪਾਕਿਸਤਾਨ ਸਰਕਾਰ ਨੇ ਪਹਿਲਾਂ ਮੋਦੀ ਸਾਹਿਬ ਦਾ ਵੀਜ਼ਾ ਬਣਾਇਆ, ਫਿਰ ਲਾਹੌਰ ਸ਼ਹਿਰ ਲੈ ਗਏ। ਉੱਥੇ ਮੋਦੀ ਸਾਹਿਬ ਨੂੰ ਕਿੰਨੇ ਹੀ ਲੋਕਾਂ ਦੇ ਪੈਰੀਂ ਹੱਥ ਲਾਉਂਦਿਆਂ ਵੇਖਿਆ ਗਿਆ। ਇਸੇ ਤਰ੍ਹਾਂ ਹੀ ਇੱਕ ਘਟਨਾ ਉਦੋਂ ਵਾਪਰੀ ਜਦੋਂ ਮੋਦੀ ਸਾਹਿਬ ਇੱਕ ਟੰਗ ਚੁੱਕ ਕੇ ਨਾਅਰੇ ਲਾਉਂਦੇ ਅਮਰੀਕਾ ਵਿੱਚ ਵੇਖੇ ਗਏ ਸੀ। ਅਸੀਂ ਇੱਕ ਦੂਸਰੇ ਦੇਸ਼ ਵਿੱਚ ਜਾ ਕੇ ਚੋਣ ਪ੍ਰਚਾਰ ਨਹੀਂ ਕਰ ਸਕਦੇ। ਉੱਥੋਂ ਦਾ ਚੋਣ ਕਮਿਸ਼ਨ ਮੋਦੀ ਸਾਹਿਬ ਤੇ ਪਰਚਾ ਕਰਵਾ ਸਕਦਾ ਸੀ। ਮੋਦੀ ਸਾਹਿਬ ਦੇ ਆਪ ਹੁਦਰੇਪਣ ਨਾਲ ਸਾਰਾ ਦੇਸ਼ ਸ਼ਰਮਿੰਦਾ ਹੋਇਆ। ਮੋਦੀ ਸਾਹਿਬ ਦੀਆਂ ਕਈ ਇਹੋ ਜਿਹੀਆਂ ਹਲਕੀਆਂ ਗੱਲਾਂ ਤੇ ਬੀਜੇਪੀ ਦੀਆਂ ਘਟ ਕੇ ਦੋ ਸੌ ਚਾਲੀ ਸੀਟਾਂ ਰਹਿ ਗਈਆਂ। ਹਾਲਾਂਕਿ ਭਾਰਤ ਦਾ ਚੋਣ ਕਮਿਸ਼ਨ ਮੋਦੀ ਸਾਹਿਬ ਤੇ ਬੜਾ ਮਿਹਰਬਾਨ ਸੀ। ਮੋਦੀ ਸਾਹਿਬ ਦੁਬਾਰਾ ਦੁਬਾਰਾ ਚਾਰ ਸੌ ਪਾਰ ਦਾ ਨਾਅਰਾ ਲਾਉਂਦੇ ਰਹੇ। ਭਾਰਤ ਵਿੱਚ ਜੋ ਵੀ ਜੰਮਿਆ ਹੈ, ਉਹ ਸਾਡੇ ਦੇਸ਼ ਦਾ ਸਤਿਕਾਰਯੋਗ ਸ਼ਹਿਰੀ ਹੈ ਅਤੇ ਉਸ ਨੂੰ ਬਰਾਬਰ ਦੀ ਇੱਜ਼ਤ ਮਿਲਣੀ ਚਾਹੀਦੀ ਹੈ। ਪਰ ਸਰਕਾਰ ਦੀ ਸ਼ਹਿ ਤੇ ਕੁਝ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਦਿਲ ਬਹੁਤ ਦੁਖੀ ਹੁੰਦਾ ਹੈ। ਜਿਵੇਂ ਕਿਸਾਨ ਅੰਦੋਲਨ 'ਚ ਸਾਢੇ ਅੱਠ ਸੌ ਦੇ ਕਰੀਬ ਕਿਸਾਨਾਂ ਦੀਆਂ ਜਾਨਾਂ ਚਲੇ ਗਈਆਂ। ਬੇਸ਼ਰਮੀ ਦੀ ਹੱਦ ਉਦੋਂ ਹੋਈ ਜਦੋਂ ਹਿੰਦੁਸਤਾਨ ਦੇ ਰਾਜ ਗ੍ਰਹਿ ਮੰਤਰੀ ਦੇ ਬੇਟੇ ਨੇ ਸ਼ਾਂਤੀਪੂਰਵਕ ਬੈਠੇ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਤੇ ਲਗਭਗ ਦਸ ਕਿਸਾਨਾਂ ਦੀ ਜਾਨ ਚਲੀ ਗਈ। ਕਿਸਾਨਾਂ ਨੇ ਬੜੀ ਮੁਸ਼ਕਲ ਨਾਲ ਪਰਚਾ ਦਰਜ ਕਰਾਇਆ। ਇਸੇ ਤਰ੍ਹਾਂ ਦਿੱਲੀ ਦੇ ਨਾਲ ਮੁਸਤਫਾਪੁਰ ਵਿੱਚ ਬੀਜੇਪੀ ਨੇਤਾ ਕਪਿਲ ਮਿਸ਼ਰਾ ਨੇ ਪੰਦਰਾਂ ਸੌ ਗੁੰਡੇ ਲਿਆ ਕੇ ਤਿੰਨ ਸੌ ਅਲਵੀ ਮੁਸਲਮਾਨਾਂ ਦੇ ਘਰ ਸਾੜ ਦਿੱਤੇ। ਇਹ ਉਹ ਗਰੀਬ ਲੋਕ ਹਨ ਜਿਹੜੇ ਲੋਕਾਂ ਦੇ ਘਰਾਂ ਵਿੱਚ ਸਫਾਈ ਕਰਕੇ ਆਪਣਾ ਪੇਟ ਪਾਲ ਰਹੇ ਸੀ। ਇਸੇ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਜੇ ਕੋਈ ਮੁਸਲਮਾਨ ਦੁੱਧ ਵਾਲੀ ਗਾਂ ਲੈ ਕੇ ਵੀ ਕਿਤੇ ਜਾ ਰਿਹਾ ਹੋਵੇ, ਉਸ ਨੂੰ ਕੁੱਟ-ਕੁੱਟ ਕੇ ਜੈ ਸ਼੍ਰੀ ਰਾਮ ਕਹਾਇਆ ਜਾਂਦਾ ਹੈ। ਕਰਨਾਟਕਾ ਵਿੱਚ ਹਿੰਦੁਸਤਾਨ ਦੀਆਂ ਧੀਆਂ ਤੇ ਮੁਸਲਮਾਨਾਂ ਦੀਆਂ ਕੁੜੀਆਂ ਦੇ ਸਿਰਾਂ ਤੇ ਸਾਲੂ ਲਾਹੇ ਦੇਖੇ ਗਏ। ਹਰਿਆਣੇ ਵਿੱਚ ਪਹਿਲਵਾਨ ਮੁੰਡਿਆਂ ਤੇ ਕੁੜੀਆਂ ਨੇ ਇੱਕ ਬੁਰਸ਼ੇ ਦੇ ਖਿਲਾਫ ਧਰਨਾ ਦਿੱਤਾ। ਇਹਨਾਂ ਦੀ ਪਿੱਠ ਤੇ ਕਿਸਾਨ ਜਥੇਬੰਦੀਆਂ ਵੀ ਆਈਆਂ, ਪਰ ਕੋਈ ਖਾਸ ਸੁਣਵਾਈ ਨਹੀਂ ਹੋਈ। ਮੇਰੇ ਤਾਜਦਾਰੋ, ਸਾਨੂੰ ਵਸਣ ਦਿਓ। ਅਜੇ ਤਾਂ ਸਾਡੇ ਪੁਰਾਣੇ ਜ਼ਖਮ ਵੀ ਅੱਟ ਨਹੀਂ ਅੱਟ ਰਹੇ। ਸੰਨ ਸੰਤਾਲੀ ਵਿੱਚ ਜੋ ਜ਼ਖਮ ਸਾਨੂੰ ਮਿਲੇ ਸਨ, ਅਜੇ ਉਹ ਵੀ ਟਸ-ਟਸ ਕਰਦੇ ਹਨ। ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਨਾਲ ਇਹ ਕੁਝ ਵਾਪਰੇਗਾ। ਸਰਦਾਰ ਮੰਗਲ ਸਿੰਘ ਨੱਤ ਨੇ ਮੰਡੀ ਬਹਾਉਦੀਨ, ਗੁਜਰਾਂਵਾਲਾ ਜ਼ਿਲ੍ਹਾ ਚ ਚੌਦਾਂ ਅਗਸਤ ਨੂੰ ਦਸਾਂ ਕਿੱਲਿਆਂ ਦੀ ਰਜਿਸਟਰੀ ਕਰਵਾਈ। ਇੱਕ ਪੂਰਾ ਦਹਾਕਾ ਅਸੀਂ ਖੂਨ ਦੇ ਅੱਥਰੂ ਰੋਂਦੇ ਰਹੇ, ਕਿਸੇ ਸਾਡੀ ਸਾਰ ਨਹੀਂ ਲਈ। ਪਿੰਡ ਤੋਂ ਰਾਤ ਭੱਜ ਕੇ ਚੰਡੀਗੜ੍ਹ ਆਏ ਕਿਉਂਕਿ ਅਸੀਂ ਕਾਂਗਰਸੀ ਸੀ। ਹਰਿਆਣੇ ਵਿੱਚ ਮੇਰੀ ਦਾੜ੍ਹੀ ਇਸ ਕਰਕੇ ਪੁੱਟੀ ਗਈ ਕਿਉਂਕਿ ਮੈਂ ਪਗੜੀ ਧਾਰੀ ਗੁਰਸਿੱਖ ਸੀ। ਹਾਏ ਓ ਰੱਬਾ, ਸਾਡਾ ਨਨਕਾਣਾ ਖੋਹ ਲਿਆ। ਤਿੰਨੇ ਬਾਰਾਂ ਵਿੱਚ ਲੰਮ ਸਲਮੀਆਂ ਤੰਦੀਆਂ ਖੁੱਸ ਗਈਆਂ, ਜਿਨ੍ਹਾਂ ਨੂੰ ਅੱਧੀ ਸਦੀ ਮਿੱਟੀ ਨਾਲ ਮਿੱਟੀ ਬਣ ਕੇ ਮਖਮਲ ਵਰਗੀਆਂ ਬਣਾਇਆ ਸੀ, ਜਿਨ੍ਹਾਂ ਵਿੱਚ ਫਸਲਾਂ ਵਰੋਲਿਆਂ ਵਾਂਗ ਉੱਠਦੀਆਂ ਸੀ। ਬਸ ਉੱਜੜਨ ਦਾ ਵੇਲਾ ਆ ਗਿਆ, ਬਸ ਉੱਜੜਨ ਦਾ ਵੇਲਾ ਆ ਗਿਆ। ਹਾਏ ਓ ਰੱਬਾ ਸੋਹਣਿਆ, ਅਸੀਂ ਵਸਦੇ ਉੱਜੜ ਗਏ ਆਪਣੇ ਹੀ ਦੇਸ਼ ਵਿੱਚੋਂ। मुसलसल हादसों से मुझे यही शिकायत है ਕਿ ये आंसू बहाने की भी मोहलत ਨਹੀਂ ਦਿੰਦੇ। ਜਦੋਂ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਇੱਕ ਬੇਬਸੀ ਦਾ ਇਜ਼ਹਾਰ ਕੀਤਾ ਕਿ ਜੇ ਅਸੀਂ ਸੋਮਵਾਰ ਦੇ ਦਿਨ ਦਾ ਵਰਤ ਰੱਖ ਲਈਏ ਤਾਂ ਸਾਡਾ ਅਨਾਜ ਦਾ ਸੰਕਟ ਹੱਲ ਹੋ ਸਕਦਾ ਹੈ। ਸਾਡੇ ਕਿਸਾਨਾਂ ਦੀ ਅਣਖ ਨੇ ਅੰਗੜਾਈ ਲਈ। ਆਪਣੇ ਸੰਤਾਲੀ ਦੇ ਜ਼ਖਮਾਂ ਨੂੰ ਅਣਗੌਲਿਆ ਕਰਕੇ ਕਿਸਾਨ ਅਨਾਜ ਪੈਦਾ ਕਰਨ ਲਈ ਆਪਣੀ ਕਹੀ ਕੁਹਾੜੀ ਲੈ ਕੇ ਫਿਰ ਖੇਤਾਂ 'ਚ ਜਾ ਢੁਕਿਆ। ਸ਼ਾਸਤਰੀ ਜੀ ਦੇ ਸਮੇਂ ਦੇਸ਼ ਦੀ ਆਬਾਦੀ ਪੰਜਾਹ ਕਰੋੜ ਸੀ, ਅੱਜ ਦੇਸ਼ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਹੈ, ਜਿਸ ਦਾ ਢਿੱਡ ਭਰ ਕੇ ਵੀ ਬਾਕੀ ਦੀ ਫਸਲ ਇਹਨਾਂ ਕੋਲੋਂ ਸੰਭਾਲੀ ਨਹੀਂ ਜਾਂਦੀ। ਮੈਂ ਮਰ ਜਾਵਾਂਗਾ, ਮੇਰੀ ਕੁੱਲੀ ਨੂੰ ਨਾ ਢਾਓ, ਬਾਜ ਆਓ, ਮੇਰੀ ਪੂੰਜੀ ਇਹ ਕੱਖ ਨੇ, ਹਵਾਓ ਬਾਜ ਆ ਜਾਓ, ਮੇਰਾ ਸੋਹਣਾ ਰੱਬ ਮਿਹਰ ਕਰੇ, ਇਹੋ ਜਿਹਾ ਪ੍ਰਧਾਨ ਮੰਤਰੀ ਆਵੇ ਜੋ ਸਾਡੇ ਦੇਸ਼ ਨੂੰ ਆਪਣਾ ਮੰਨੇ, ਜਾਤ ਅਤੇ ਧਰਮਾਂ ਦੇ ਚੱਕਰ ਵਿੱਚ ਨਾ ਪਵੇ ਅਤੇ ਦੇਸ਼ ਅੱਗੇ ਵਧੇ ਅਤੇ ਰੱਬ ਰੰਗੀਲੇ ਤਾਜਦਾਰਾਂ ਤੋਂ ਦੇਸ਼ ਨੂੰ ਬਚਾਈ ਰੱਖੇ। ਰੱਬ ਰਾਖਾ। ਇਹ ਸੀਗਾ ਜੀ ਹਰਨੇਕ ਸਿੰਘ ਘੜੂੰਆਂ ਹਰਾਂ ਦਾ ਲਿਖਿਆ ਇੱਕ ਲੇਖ, ਜਿਹੜਾ ਰੰਗੀਲੇ ਦੋ ਰੰਗੀਲੇ ਦੇ ਨਾਂ ਥੱਲੇ ਅਸੀਂ ਤੁਹਾਡੇ ਲਈ ਪੇਸ਼ ਕੀਤਾ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।